ਅੱਛਾ, ਜੇ I like cricket ਸਹੀ ਹੈ ਤਾਂ ਹੀ ਲਾਈਕ ਕ੍ਰਿਕਟ ਗਲਤ ਕਿਉਂ ਹੈ? ਅਗਰ ਹੀ ਗੋਜ਼ ਟੂ ਸਕੂਲ ਸਹੀ ਹੈ ਤਾਂ ਆਈ ਗੋਜ਼ ਟੂ ਸਕੂਲ ਗਲਤ ਕਿਉਂ ਹੈ? ਅਗਰ ਤੁਹਾਡਾ ਵੀ ਇਹੀ ਕਨਫਿਊਜ਼ਨ ਹੈ, ਡਾਊਟ ਹੈ, ਤਾਂ ਅੱਜ ਦੀ ਕਲਾਸ ਨੂੰ ਗੌਰ ਨਾਲ ਦੇਖਿਓ, ਕਿਉਂਕਿ ਅੱਜ ਦੀ ਕਲਾਸ ਦੇ ਵਿੱਚ ਤੁਹਾਡਾ ਇਹ ਕਨਫਿਊਜ਼ਨ, ਤੁਹਾਡਾ ਇਹ ਡਾਊਟ ਦੂਰ ਹੋ ਜਾਊਗਾ, ਰਾਈਟ? ਤਾਂ ਆਪਾਂ ਇਹ ਜਿਹੜੇ ਦੋ ਸੈਂਟੈਂਸ ਬਣਾਏ ਸੀਗੇ, ਇਹ ਆਪਾਂ ਬਣਾਏ ਆ Present Indefinite tense ਦੇ ਵਿੱਚ। Present Indefinite tense ਜਿਹੜਾ ਹੈ, ਸਭ ਤੋਂ ਵੱਧ ਯੂਜ਼ ਹੋਣ ਵਾਲੇ ਟੈਂਸਸ ਦੇ ਵਿੱਚੋਂ ਇੱਕ ਹੈ, ਤਾਂ ਇਸੇ ਕਰਕੇ ਇਹਨੂੰ ਚੰਗੀ ਤਰ੍ਹਾਂ ਸਿੱਖਣ ਦੀ ਲੋੜ ਹੈ। ਤਾਂ Present Indefinite tense ਦਾ ਜਿਹੜਾ ਫਾਰਮੂਲਾ ਕੀ ਹੈ? ਸਬਜੈਕਟ, ਵਰਬ ਦੀ ਫਰਸਟ ਫਾਰਮ, ਨਾਲ ਐਸ ਜਾਂ ਈਐਸ ਆਪਸ਼ਨਲ ਹੈ, ਨਾਲ ਹੈ ਆਬਜੈਕਟ, ਠੀਕ? ਹੁਣ Present Indefinite ਜਿਹੜਾ ਟੈਂਸ ਹੈ, ਆਮ ਤੌਰ ਤੇ ਸਕੂਲਾਂ ਦੇ ਵਿੱਚ ਬੱਚਿਆਂ ਨੇ ਇਹੀ ਸਿੱਖਿਆ ਹੁੰਦਾ ਕਿ ਜਦੋਂ ਸੈਂਟੈਂਸ ਦੇ ਵਿੱਚ ਪੰਜਾਬੀ ਦੇ ਵਿੱਚ ਆਖਰ ਦੇ ਉੱਪਰ ਦਾ ਹੈ, ਦੀ ਹੈ, ਦੇ ਹਨ, ਇਹ ਆ ਜੇ, ਤਾਂ ਉਹਨੂੰ ਆਪਾਂ Present Indefinite tense ਕਹਿੰਦੇ ਆ। ਸਹੀ ਆ, ਪਰ ਇਹਨੂੰ ਇਸ ਤੋਂ ਵੀ ਜ਼ਿਆਦਾ ਵਧੀਆ ਤਰੀਕੇ ਨਾਲ ਸਿੱਖਣ ਦੀ ਲੋੜ ਹੈ। ਤਾਂ Present Indefinite ਨੂੰ ਦਾ ਹੈ, ਦੀ ਹੈ, ਦੇ ਹਨ, ਇਹ ਚੀਜ਼ਾਂ ਦੇਖ ਕੇ ਪਛਾਣਨ ਦੀ ਕੋਸ਼ਿਸ਼ ਨਾ ਕਰੋ। ਇਹਦੀ ਪਛਾਣ ਵਾਸਤੇ ਕੁਝ ਕੁ ਸਿਚੁਏਸ਼ਨਸ ਹੁੰਦੀਆਂ, ਠੀਕ ਹੈ? ਜਿਵੇਂ Present Indefinite ਕਿੱਥੇ ਕਿੱਥੇ ਯੂਜ਼ ਹੁੰਦਾ? ਇੱਕ ਤਾਂ ਹੈ ਰੂਟੀਨ, ਠੀਕ? ਜਦੋਂ ਆਪਾਂ ਆਪਣੀ ਡੇਲੀ ਰੂਟੀਨ ਦੱਸਣੀ ਚਾਹੁੰਦੇ ਆ, ਆਪਣੀ ਜਾਂ ਕਿਸੇ ਦੀ ਜਾਂ ਕਿਸੇ ਚੀਜ਼ ਦੀ ਆਪਾਂ ਰੂਟੀਨ ਦੱਸਣੀ ਆ, ਤਾਂ ਇਹ ਰੂਟੀਨ ਜਿਹੜੀ ਹੈ Present Indefinite ਦੇ ਵਿੱਚ ਦੱਸੀ ਜਾਂਦੀ ਹੈ, ਠੀਕ ਹੈ? ਜਿਵੇਂ ਮੈਂ ਕਹਿਣਾ ਹੋਵੇ ਕਿ ਮੈਂ ਹਰ ਰੋਜ਼ ਸਵੇਰੇ ਛੇ ਵਜੇ ਉੱਠਦਾ, ਤਾਂ ਛੇ ਵਜੇ ਉੱਠਣਾ ਮੇਰਾ ਰੂਟੀਨ ਵਾਲਾ ਹਿੱਸਾ ਹੈ। ਮਤਲਬ ਮੈਂ ਮੇਰੀ ਰੂਟੀਨ ਆ ਕਿ ਮੈਂ ਹਰ ਰੋਜ਼ ਸਵੇਰੇ ਛੇ ਵਜੇ ਉੱਠਦਾ, ਠੀਕ? ਤਾਂ ਸੈਂਟੈਂਸ ਦੇ ਹਿਸਾਬ ਨਾਲ ਮੈਂ ਸਵੇਰੇ ਛੇ ਵਜੇ ਉੱਠਦਾ ਹਾਂ। ਤਾਂ ਸੈਂਟੈਂਸ ਕਿਵੇਂ ਬਣੂਗਾ ਇਹ? ਸਭ ਤੋਂ ਪਹਿਲਾਂ ਆਊਗਾ ਸਬਜੈਕਟ। ਸਬਜੈਕਟ ਕੌਣ ਹੁੰਦਾ? ਜਿਹਦੇ ਬਾਰੇ ਸੈਂਟੈਂਸ ਦੇ ਵਿੱਚ ਗੱਲ ਗੱਲ ਹੋ ਰਹੀ ਆ, ਠੀਕ ਹੈ? ਗੱਲ ਕਿਹਦੀ ਹੋ ਰਹੀ ਆ? ਮੇਰੀ, ਮੈਂ। ਤਾਂ ਸਬਜੈਕਟ ਹੋਇਆ ਆਈ। ਇਸ ਤੋਂ ਬਾਅਦ ਆਉਣੀ ਆ ਵਰਬ। ਵਰਬ ਕਿਹੜੀ? ਐਕਸ਼ਨ ਵਰਬ, ਜਿਹਦੇ 'ਚ ਕੋਈ ਨਾ ਕੋਈ ਕੰਮ ਹੋ ਰਿਹਾ। ਹੁਣ ਇੱਥੇ ਕੰਮ ਕੀ ਹੋ ਰਿਹਾ? ਉੱਠਣਾ, ਠੀਕ ਹੈ? ਉੱਠਣ ਨੂੰ ਆਪਾਂ ਕਹਿੰਦੇ ਆ ਗੈਟ ਅਪ, ਠੀਕ? Get up. I ਗੈਟ ਅਪ ਕਿੰਨੇ ਵਜੇ? ਛੇ ਵਜੇ। ਐਟ ਸਵੇਰੇ ਛੇ ਵਜੇ, at six A M. six A M ਵੀ ਲਿਖ ਸਕਦੇ ਹੋ ਤੁਸੀਂ ਜਾਂ ਸਿਕਸ ਓ ਕਲੌਕ ਵੀ ਕਹਿ ਸਕਦੇ ਹੋ, ਠੀਕ ਹੈ। ਇੱਕ ਹੋਰ ਸੈਂਟੈਂਸ ਦੇਖੋ, ਰਾਮ ਹਰ ਰੋਜ਼ ਮੰਦਰ ਜਾਂਦਾ ਹੈ। ਇਹਦੇ ਚ ਰੂਟੀਨ ਕੀ ਆ? ਹਰ ਰੋਜ਼ ਮੰਦਰ ਜਾਣਾ, ਠੀਕ ਹੈ, ਕਿ ਉਹ ਹਰ ਰੋਜ਼ ਮੰਦਰ ਜਾਂਦਾ, ਕਦੇ ਨਾਗਾ ਨਹੀਂ ਪੈਂਦਾ, ਇਹਦਾ ਰੂਟੀਨ ਵਾਲਾ ਕੰਮ ਹੀ ਆ। ਤਾਂ ਇਹਦੇ ਚ ਸਬਜੈਕਟ ਕੌਣ ਹੈ ਸੈਂਟੈਂਸ ਦੇ ਵਿੱਚ? ਰਾਮ। ਐਕਸ਼ਨ ਵਰਬ ਇਹਦੇ ਚ ਕੀ ਆ? ਜਾਣਾ, ਗੋ। ਟੂ ਕਿੱਥੇ ਜਾਂਦਾ? ਟੂ ਕਿੱਥੇ ਜਾਂਦਾ? ਮੰਦਰ, ਟੈਂਪਲ। ਕਦੋਂ? ਹਰ ਰੋਜ਼, ਡੇਲੀ। ਅੱਛਾ, ਧਿਆਨ ਨਾਲ ਦੇਖੋ, ਸੈਂਟੈਂਸ ਪੂਰਾ ਹੋ ਗਿਆ? ਨਹੀਂ ਹੋਇਆ, ਹਨਾ? ਕਿਉਂ ਨਹੀਂ ਹੋਇਆ? ਕਿਉਂਕਿ ਆਪਾਂ ਦੇਖੋ ਇੱਥੇ ਸਟਾਰਟਿੰਗ ਦੇ ਵਿੱਚ ਫਾਰਮੂਲੇ 'ਚ ਲਿਖਿਆ ਸੀ ਕਿ ਐਸ ਜਾਂ ਈ ਐਸ ਵੀ ਜਿਹੜਾ ਹੈ ਲੱਗਦਾ ਹੈ। ਹੁਣ ਇਹ ਐਸ ਜਾਂ ਈ ਐਸ ਜਿਹੜਾ ਹੈ ਲੱਗਣਾ ਕਿੱਥੇ ਆ? ਇਹ ਵਰਬ ਦੇ ਨਾਲ ਹੀ ਲੱਗਣਾ ਹੁੰਦਾ। ਦੋ ਜਦੋਂ ਸੈਂਟੈਂਸ ਦੇ ਸਟਾਰਟਿੰਗ ਜਿਹੜੀ ਹੈ, ਜਦੋਂ ਸੈਂਟੈਂਸ ਦਾ ਸਬਜੈਕਟ ਹੀ, ਸ਼ੀ, ਇਟ ਇਹ ਤਿੰਨ ਜਾਣੇ ਹੋਣ, ਮਤਲਬ third person singular, third person singular ਜਦੋਂ ਸਬਜੈਕਟ ਹੋਣ, ਹੀ ਮਤਲਬ ਕੋਈ ਬੰਦਾ, ਸ਼ੀ ਮਤਲਬ ਕੋਈ ਕੁੜੀ, ਇਟ ਮਤਲਬ ਕੋਈ ਨਿਰਜੀਵ ਚੀਜ਼, ਔਰ ਸਾਰੇ ਇੱਕ ਜਣੇ ਹੀ ਹੋਣੇ ਚਾਹੀਦੇ ਆ, ਸਿੰਗੂਲਰ ਹੀ ਹੋਣੇ ਚਾਹੀਦੇ ਆ, ਉਦੋਂ ਐਸ ਜਾਂ ਈ ਐਸ ਲੱਗਦਾ, ਠੀਕ ਹੈ। ਹੁਣ ਐਸ ਜਾਂ ਈ ਐਸ ਦੇ ਵਿੱਚੋਂ ਵੀ ਐਸ ਲੱਗੂ ਕਿ ਈ ਐਸ ਲੱਗੂ, ਇਹ ਕਿਵੇਂ ਪਤਾ ਲੱਗੂ? ਹੁਣ ਈ ਐਸ ਦੇਖੋ ਉਦੋਂ ਲੱਗਦਾ ਜਦੋਂ ਵਰਬ ਓ ਨਾਲ, ਡਬਲ ਐਸ ਨਾਲ, ਐਸ ਐਚ ਨਾਲ, ਸੀ ਐਚ ਨਾਲ, ਐਕਸ ਨਾਲ ਜਾਂ ਡਬਲ ਜ਼ੈਡ ਦੇ ਨਾਲ ਖਤਮ ਹੋਵੇ।
ਠੀਕ ਹੈ, ਉਦੋਂ ਵਰਬ ਦੇ ਨਾਲ ਈ ਐਸ ਲੱਗਦਾ। ਐਸ ਜਾਂ ਈ ਐਸ ਲੱਗਣ ਵਾਸਤੇ ਪਹਿਲੀ ਸ਼ਰਤ ਇਹ ਆ ਕਿ ਆਹ ਤਿੰਨ ਜਣੇ ਜਿਹੜੇ ਹੈਗੇ ਆ ਸਬਜੈਕਟ ਹੋਣ third person singular, he, she, it ਤਿੰਨੇ ਸਿੰਗੂਲਰ ਹੋਣੇ ਚਾਹੀਦੇ ਆ, ਫੇਰ ਹੀ ਐਸ ਜਾਂ ਈ ਐਸ ਲੱਗੂ। ਐਸ ਜਾਂ ਈ ਐਸ ਦੇ ਵਿੱਚੋਂ ਵੀ ਈ ਐਸ ਉਦੋਂ ਲੱਗੂ ਜਦੋਂ ਵਰਬ ਓ ਦੇ ਨਾਲ, ਡਬਲ ਐਸ ਦੇ ਨਾਲ, ਐਸ ਐਚ ਦੇ ਨਾਲ, C H, X, double Z ਦੇ ਨਾਲ ਖਤਮ ਹੋਵੇ, ਉਦੋਂ ਵਰਬ ਦੇ ਨਾਲ ਈ ਐਸ ਲੱਗੂ। ਠੀਕ ਹੈ, ਜਿਵੇਂ ਹੁਣ ਓ ਦੇ ਨਾਲ ਕਿਹੜੀ ਕਿਹੜੀ ਵਰਬ ਹੁੰਦੀ ਹੈ? ਇੱਕ ਤਾਂ ਆਈ ਹੋ ਗਿਆ ਦੀ। ਆਹ ਸੈਂਟੈਂਸ ਆਪਣੇ ਕੰਪਲੀਟ ਨਹੀਂ ਹੈ ਕਿਉਂਕਿ ਇੱਥੇ ਧਿਆਨ ਦਿਓ ਸਬਜੈਕਟ ਹੀ ਹੈ, ਰਾਮ ਹੈ, ਮਤਲਬ ਕੋਈ ਮੇਲ ਹੈ। ਉਸ ਤੋਂ ਬਾਅਦ ਵਰਬ ਆਪਣੀ ਓ ਦੇ ਨਾਲ ਖਤਮ ਹੋ ਰਹੀ ਹੈ। ਵਰਬ ਆਪਣੇ ਕੋਲੇ ਹੈ ਗੋ, ਐਂਡ ਤੇ ਦੋ ਹੀ ਅੱਖਰ ਆ, ਆਖਰੀ ਅੱਖਰ ਇਹਦਾ ਹੈ ਓ, ਤਾਂ ਇੱਥੇ ਈ ਐਸ ਵੀ ਨਾਲ ਪੈਣਾਗਾ। Ram goes to temple daily. ਠੀਕ ਹੈ, ਇਸੇ ਤਰ੍ਹਾਂ ਹੀ ਓ ਦੇ ਨਾਲ ਹੋਰ ਖਤਮ ਕਿਹੜੀਆਂ ਹੁੰਦੀਆਂ ਵਰਬ? ਜਿਵੇਂ ਡੂ ਹੋ ਗਈ, ਡਬਲ ਐਸ ਦੇ ਨਾਲ ਕਿਹੜੀ ਕਿਹੜੀ ਵਰਬ ਜਿਹੜੀ ਲੱਗਦੀ ਆ, ਜਿਵੇਂ ਆ ਫਸ ਇੱਕ ਵਰਬ ਵਰਡ ਹੁੰਦਾ। ਐਸ ਐਚ ਦੇ ਨਾਲ ਜਿਵੇਂ ਕ੍ਰਸ਼, ਸੀ ਐਚ ਦੇ ਨਾਲ ਜਿਵੇਂ ਕੈਚ, ਐਕਸ ਦੇ ਨਾਲ ਫਿਕਸ, ਡਬਲ ਜ਼ੈਡ ਦੇ ਨਾਲ ਬਜ਼। ਠੀਕ ਹੈ, ਤਾਂ ਜਦੋਂ ਇਸ ਤਰ੍ਹਾਂ ਦੇ ਅੱਖਰ ਵਰਬ ਦੇ ਆਖਰੀ ਆਖਰ ਤੇ ਲੱਗੇ ਹੋਣ ਤਾਂ ਉਦੋਂ ਵਰਬ ਦੇ ਨਾਲ ਈ ਐਸ ਲੱਗੂਗਾ। ਠੀਕ, ਤਾਂ Present Indefinite ਇੱਕ ਤਾਂ ਲੱਗਦਾ ਜਿੱਥੇ ਆਪਾਂ ਰੂਟੀਨ ਦੱਸਣੀ ਹੋਵੇ। ਦੂਸਰਾ ਕਦੋਂ ਲੱਗਦਾ? ਜਦੋਂ ਆਪਾਂ ਕਿਸੇ ਦਾ ਲਾਈਕਿੰਗ ਜਾਂ ਡਿਸਲਾਈਕਿੰਗ ਦੱਸਣੀ ਹੋਵੇ, ਕਿਸੇ ਦੀ ਪਸੰਦ ਜਾਂ ਨਾ ਪਸੰਦ ਦੱਸਣੀ ਹੋਵੇ, ਉਦੋਂ ਵੀ ਆਪਾਂ ਜਿਹੜਾ ਹੈ Present Indefinite tense use ਕਰਦੇ ਹਾਂ। ਠੀਕ ਹੈ, ਜਿਵੇਂ ਗੀਤਾ ਨੂੰ ਅੰਬ ਪਸੰਦ ਹਨ, ਕਿ ਗੀਤਾ ਨੂੰ ਫਲਾਂ ਦੇ ਵਿੱਚੋਂ ਅੰਬ ਪਸੰਦ ਆ। ਆਪਾਂ ਇੱਥੇ ਦੱਸ ਰਹੇ ਹਾਂ ਗੀਤਾ ਦੀ ਪਸੰਦ, ਲਾਈਕਿੰਗ ਡਿਸਲਾਈਕਿੰਗ। ਠੀਕ ਹੈ, ਗੀਤਾ ਨੂੰ ਪਸੰਦ ਕੀ ਆ? ਅੰਬ। ਤਾਂ ਸੈਂਟੈਂਸ ਦਾ ਸਬਜੈਕਟ ਕੌਣ ਹੈ? ਗੀਤਾ।
ਤਾਂ ਇਸ ਤੋਂ ਬਾਅਦ ਆਉਣੀ ਆ ਵਰਬ ਦੀ ਫਸਟ ਫਾਰਮ ਲਾਈਕ। ਲਾਈਕ। ਹੁਣ ਦੇਖੋ ਧਿਆਨ ਨਾਲ, ਇੱਥੇ ਐਸ ਜਾਂ ਈ ਐਸ ਦੇ ਵਿੱਚੋਂ ਕਿਹੜੀ ਚੀਜ਼ ਆਊਗੀ? ਈ ਐਸ ਆਉਣ ਵਾਸਤੇ ਆਪਾਂ ਦੇਖਿਆ ਸੀ ਉਹ ਸਾਰੀਆਂ ਚੀਜ਼ਾਂ ਚਾਹੀਦੀਆਂ ਆਪਾਂ ਨੂੰ, ਹਨਾ? ਤਾਂ ਇੱਥੇ ਤਾਂ ਉਹਨਾਂ ਸਾਰੀਆਂ ਚੀਜ਼ਾਂ ਚੋਂ ਕੁਝ ਵੀ ਨਹੀਂ ਹੈ। ਇੱਥੇ ਤਾਂ ਸਗੋਂ ਵਰਬ ਦਾ ਆਖਰੀ ਅੱਖਰ ਈ ਹੈ, ਤਾਂ ਇੱਥੇ ਸਿੰਪਲੀ ਐਸ ਹੀ ਆਊਗੀ। ਐਸ ਜਾਂ ਈ ਐਸ ਦੇ ਵਿੱਚੋਂ ਸਿਰਫ ਐਸ ਆਊਗੀ। ਔਰ ਐਸ ਜਾਂ ਈ ਐਸ ਵੀ ਕਿਉਂ ਆਇਆ? ਕਿਉਂਕਿ ਗੀਤਾ ਸੈਂਟੈਂਸ ਦਾ ਸਬਜੈਕਟ ਹੈ, ਮਤਲਬ ਸ਼ੀ ਸੈਂਟੈਂਸ ਦਾ ਸਬਜੈਕਟ ਹੈ, ਠੀਕ ਹੈ, ਥਰਡ ਪਰਸਨ ਸਿੰਗੂਲਰ। ਗੀਤਾ ਨੂੰ ਪਸੰਦ ਕੀ ਆ? ਅੰਬ, ਮੈਂਗੋਜ਼। Geeta likes mangoes. ਇਸ ਤੋਂ ਬਾਅਦ Present Indefinite ਹੋਰ ਕਿੱਥੇ ਯੂਜ਼ ਹੁੰਦਾ? ਜਿਵੇਂ ਜਦੋਂ ਆਪਾਂ ਆਦਤਾਂ ਬਾਰੇ ਦੱਸਣਾ ਹੋਵੇ, ਕਿਸੇ ਨੂੰ ਕਿਹੜੀ ਆਦਤ ਹੈ, ਆਪਾਂ ਨੂੰ ਕਿਹੜੀ ਆਦਤ ਹੈ, ਕਿਸੇ ਨੂੰ ਕਿਹੜੀ ਆਦਤ ਹੈ, ਇਸ ਚੀਜ਼ ਬਾਰੇ ਅਗਰ ਆਪਾਂ ਦੱਸਣਾ ਤਾਂ Present Indefinite ਹੀ ਯੂਜ਼ ਹੋਊਗਾ। ਜਿਵੇਂ ਹਮ ਮੈਂ ਵਿਹਲੇ ਸਮੇਂ ਫਿਲਮਾਂ ਦੇਖਦਾ ਹਾਂ, ਕਿ ਜਦੋਂ ਮੈਂ ਫ੍ਰੀ ਹੁੰਨਾ ਮੈਂ ਫਿਲਮਾਂ ਦੇਖਦਾ, ਠੀਕ ਹੈ। ਤਾਂ ਆਦਤ ਕੀ ਆ? ਫਿਲਮਾਂ ਦੇਖਣ ਦੀ। ਤਾਂ ਇੱਥੇ ਸਬਜੈਕਟ ਹੈ ਆਈ, ਵਰਬ ਕੀ ਹੈ? ਐਕਸ਼ਨ ਕੀ ਹੋ ਰਿਹਾ, ਕੰਮ ਕੀ ਹੋ ਰਿਹਾ? ਦੇਖਣਾ। ਆਈ ਵਾਚ, ਕੀ ਦੇਖਦੇ ਹੋ? ਫਿਲਮਾਂ। I watch movies. ਕਦੋਂ? ਵਿਹਲੇ ਸਮੇਂ, ਇਨ ਫ੍ਰੀ ਟਾਈਮ, ਠੀਕ। ਇਸ ਤੋਂ ਬਿਨਾ Present Indefinite ਹੋਰ ਯੂਜ਼ ਹੁੰਦਾ ਯੂਨੀਵਰਸਲ ਫੈਕਟ। ਯੂਨੀਵਰਸਲ ਫੈਕਟ ਕਿਹੜੇ ਹੁੰਦੇ ਆ? ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹਰ ਪਾਸੇ ਹੀ ਸਹੀ ਹੁੰਦੀਆਂ ਜਾਂ ਹਰ ਪਾਸੇ ਇੱਕੋ ਜਿਹੀਆਂ ਹੁੰਦੀਆਂ ਹੁੰਦੀਆਂ, ਠੀਕ ਹੈ। ਫੋਰ ਐਗਜ਼ਾਮਪਲ, ਧਰਤੀ ਸੂਰਜ ਦੁਆਲੇ ਘੁੰਮਦੀ ਹੈ।
ਧਰਤੀ ਸੂਰਜ ਦੁਆਲੇ ਘੁੰਮਦੀ ਹੈ, ਇਹ ਇੱਕ ਯੂਨੀਵਰਸਲ ਫੈਕਟ ਹੈ, ਇਹਨੂੰ ਤੁਸੀਂ ਝੁਠਲਾ ਨਹੀਂ ਸਕਦੇ। ਮਤਲਬ ਧਰਤੀ ਦੇਖੋ ਸੂਰਜ ਦੇ ਦੁਆਲੇ ਹੀ ਘੁੰਮਣੀ ਹੈ, ਚਾਹੇ ਤੁਸੀਂ ਇੰਡੀਆ 'ਚ ਰਹਿੰਦੇ ਹੋ, ਚਾਹੇ ਕਿਸੇ ਵੀ ਹੋਰ ਦੇਸ਼ 'ਚ ਰਹਿੰਦੇ ਹੋ, ਠੀਕ ਹੈ। ਧਰਤੀ ਦੇ ਚਾਹੇ ਇਸ ਕੋਨੇ ਤੇ ਚਲੇ ਜਾਓ, ਚਾਹੇ ਇਸ ਕੋਨੇ ਤੇ ਚਲੇ ਜਾਓ, ਕਿਸੇ ਮਰਜ਼ੀ ਡਾਇਰੈਕਸ਼ਨ 'ਚ ਚਲੇ ਜਾਓ, ਯੂਨੀਵਰਸ ਦੇ ਵਿੱਚ ਕਿਸੇ ਵੀ ਹੋਰ ਜਗ੍ਹਾ ਚਲੇ ਜਾਓ, ਧਰਤੀ ਜਿਹੜੀ ਹੈ ਸੂਰਜ ਦੇ ਦੁਆਲੇ ਹੀ ਘੁੰਮਣੀ ਆ, ਠੀਕ ਹੈ। ਪਹਿਲਾਂ ਘੁੰਮਦੀ ਆਈ ਆ, ਅੱਗੇ ਵੀ ਇਸੇ ਤਰ੍ਹਾਂ ਹੀ ਰਹਿਣਾ। ਇਹ ਚੀਜ਼ ਜਿਹੜੀ ਚੀਜ਼ ਹਮੇਸ਼ਾ ਹੀ ਇੱਕੋ ਜਿਹੀ ਰਹਿੰਦੀ ਆ, ਜਿਹੜੀ ਬਦਲੀ ਨਹੀਂ ਜਾ ਸਕਦੀ, ਉਹਨੂੰ ਆਪਾਂ ਕਹਿੰਦੇ ਆ ਯੂਨੀਵਰਸਲ ਫੈਕਟ। ਤਾਂ ਅਰਥ ਘੁੰਮਣਾ, revolves around the sun, universal fact, ਠੀਕ ਹੈ। ਇਸ ਤੋਂ ਬਿਨਾਂ ਹੋਰ ਕਿੱਥੇ ਯੂਜ਼ ਹੁੰਦਾ? ਜਨਰਲ ਫੈਕਟ। ਜਨਰਲ ਫੈਕਟ ਕਿਹੜੇ ਹੁੰਦੇ ਆ? ਇਸ ਤਰ੍ਹਾਂ ਦੀਆਂ ਗੱਲਾਂ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਕੁਛ ਟਾਈਮ ਵਾਸਤੇ ਆ ਸੱਚੀਆਂ ਹੁੰਦੀਆਂ ਜਾਂ ਕੁਛ ਟਾਈਮ ਵਾਸਤੇ ਜਿਹੜੀਆਂ ਹੈਗੀਆਂ ਇੱਕੋ ਜਿਹੀਆਂ ਹੀ ਰਹਿੰਦੀਆਂ, ਠੀਕ ਹੈ। ਜਿਵੇਂ ਫੋਰ ਐਗਜ਼ਾਮਪਲ ਕਹਿਣਾ ਹੋਵੇ, ਮੇਰਾ ਭਰਾ ਕੈਨੇਡਾ ਵਿੱਚ ਰਹਿੰਦਾ ਹੈ। ਮੇਰਾ ਭਰਾ ਕੈਨੇਡਾ ਵਿੱਚ ਰਹਿੰਦਾ ਹੈ, ਇਹ ਹੁਣ ਜਨਰਲ ਫੈਕਟ ਹੈ, ਯੂਨੀਵਰਸਲ ਫੈਕਟ ਨਹੀਂ ਹੈ। ਯੂਨੀਵਰਸਲ ਫੈਕਟ ਹੁੰਦਾ ਜਿਹੜੀ ਚੀਜ਼ ਕਦੇ ਨਹੀਂ ਬਦਲਣੀ। ਜਨਰਲ ਫੈਕਟ ਹੈ ਕਿ ਇਹ ਚੀਜ਼ ਫਿਲਹਾਲ ਅੱਜ ਦੀ ਘੜੀ ਇਸ ਤਰ੍ਹਾਂ ਹੈ, ਕੱਲ੍ਹ ਨੂੰ ਬਦਲੀ ਜਾ ਸਕਦੀ ਹੈ ਜਾਂ ਬਦਲ ਸਕਦੀ ਹੈ। ਜਿਵੇਂ ਕਹਿਣਾ ਹੋਵੇ ਕਿ ਮੇਰਾ ਭਰਾ ਕੈਨੇਡਾ 'ਚ ਰਹਿੰਦਾ ਹੈ, ਫਿਲਹਾਲ ਉਹ ਅੱਜ ਦੀ ਘੜੀ ਕੈਨੇਡਾ 'ਚ ਰਹਿੰਦਾ, ਹੋ ਸਕਦਾ ਕੱਲ੍ਹ ਨੂੰ ਵਾਪਸ ਇੰਡੀਆ ਆ ਜੇ, ਕਿਸੇ ਹੋਰ ਦੇਸ਼ ਚਲਾ ਜਾਵੇ, ਠੀਕ ਹੈ। ਤਾਂ ਅੱਜ ਦੀ ਘੜੀ ਫਿਲਹਾਲ ਜਿਹੜਾ ਹੈ ਕੈਨੇਡਾ 'ਚ ਹੈ, ਅੱਜ ਦੀ ਘੜੀ ਇਹ ਚੀਜ਼ ਸੱਚ ਹੈ, ਠੀਕ ਹੈ, ਬਦਲੀ ਨਹੀਂ ਜਾ ਸਕਦੀ ਅੱਜ ਦੀ ਘੜੀ। ਤਾਂ ਮੇਰਾ ਭਰਾ, ਮਾਈ ਬ੍ਰਦਰ, ਇਹਦੇ 'ਚ ਵਰਬ ਕੀ ਹੈ? ਰਹਿਣਾ, ਲਿਵ। ਤਾਂ ਇੱਥੇ ਐਸ ਜਾਂ ਈ ਐਸ ਦੇ ਵਿੱਚ ਕੀ ਆਊਗਾ? ਕਿਉਂਕਿ ਸੈਂਟੈਂਸ ਦਾ ਜਿਹੜਾ ਸਬਜੈਕਟ ਹੈ ਹੀ ਹੈ, ਠੀਕ ਹੈ, ਭਰਾ ਇੱਕ ਮੇਲ ਹੈ, ਤਾਂ ਇੱਥੇ ਐਸ ਜਾਂ ਈ ਐਸ ਦੇ ਵਿੱਚ ਕਿਹੜੀ ਚੀਜ਼ ਆਊਗੀ? ਦੇਖੋ, ਈ ਐਸ ਆਉਣੀ ਸੀ ਇਹਨਾਂ ਚੀਜ਼ਾਂ ਨਾਲ, ਠੀਕ ਹੈ। ਤਾਂ ਇੱਥੇ ਹੈ ਈ ਵਰਬ ਦੇ ਪਿੱਛੇ, ਉਹ ਜਿਹੜੀਆਂ ਚੀਜ਼ਾਂ ਆਪਾਂ ਗਿਣੀਆਂ ਸੀ ਇਹਨਾਂ 'ਚ ਕੋਈ ਵੀ ਅੱਖਰ ਪਿੱਛੇ ਨਹੀਂ ਹੈ ਵਰਬ ਦੇ, ਇੱਥੇ ਹੈ ਈ, ਤਾਂ ਸਿੰਪਲੀ ਐਸ ਆਊਗੀ। ਮਾਈ ਬ੍ਰਦਰ ਲਿਵਸ ਕਿੱਥੇ? ਕੈਨੇਡਾ 'ਚ, ਇਨ Canada. ਠੀਕ, ਇੱਥੇ ਐਸ ਆਈ ਆ ਵਰਬ ਦੇ ਪਿੱਛੇ, ਕਿਉਂਕਿ ਅਰਥ ਜਿਹੜੀ ਹੈ it the category ਚ ਆ ਜਾਂਦੀ ਹੈ। ਇਟ ਮਤਲਬ ਨਾਨ ਲਿਵਿੰਗ ਚੀਜ਼, ਕੋਈ ਨਿਰਜੀਵ ਚੀਜ਼ ਜਿਹੜੀ ਸਾਹ ਨਹੀਂ ਲੈਂਦੀ, ਰੋਟੀ ਪਾਣੀ ਨਹੀਂ ਖਾਂਦੀ, ਠੀਕ ਹੈ। ਧਰਤੀ ਨਾ ਰੋਟੀ ਪਾਣੀ ਖਾਂਦੀ ਹੈ, ਨਾ ਸਾਹ ਲੈਂਦੀ ਹੈ, ਨਿਰਜੀਵ ਚੀਜ਼ ਹੈ, it the category 'ਚ ਹੈ। ਇਟ ਦੇ ਨਾਲ ਵਰਬ ਦੇ ਨਾਲ ਅੱਗੇ ਚੱਲ ਕੇ ਐਸ ਜਾਂ ਈ ਐਸ ਦੇ ਵਿੱਚੋਂ ਐਸ ਲੱਗ ਗਈ। ਠੀਕ, ਅੱਛਾ, ਇਹ ਤਾਂ ਹੋ ਗਿਆ Present Indefinite ਦਾ ਪੋਜ਼ਿਟਿਵ ਸੈਂਟੈਂਸ, ਹਨਾ, ਪੋਜ਼ਿਟਿਵ ਫਾਰਮ ਉਹਦੀ, ਪੋਜ਼ਿਟਿਵ ਫਾਰਮ। ਅਗਰ ਆਪਾਂ ਇਹਨਾਂ ਸੈਂਟੈਂਸਸ ਨੂੰ ਜਾਂ Present Indefinite ਨੂੰ ਨੈਗੇਟਿਵ ਫਾਰਮ 'ਚ ਵਰਤਣਾ ਹੋਵੇ ਤਾਂ ਉਹਦੇ ਵਾਸਤੇ ਫਾਰਮੂਲਾ ਕੀ ਆ? ਉਹਦੇ ਵਾਸਤੇ ਹੈ subject do does plus verb the first form ਔਰ ਆਬਜੈਕਟ। ਇੱਥੇ ਜਿਹੜਾ ਐਸ ਜਾਂ ਈ ਐਸ ਲੱਗਿਆ ਸੀ ਵਰਬ ਦੇ ਨਾਲ, ਇੱਥੇ ਨਹੀਂ ਲੱਗਣਾ, ਕਿਉਂਕਿ ਉਹੀ ਐਸ ਜਾਂ ਈ ਐਸ ਚੱਕ ਕੇ ਆਪਾਂ ਡੂ ਦੇ ਨਾਲ ਲਾ ਕੇ ਡਜ਼ ਬਣਾ ਲਿਆ। ਠੀਕ, ਜਿਵੇਂ ਕਹਿਣਾ ਹੋਵੇ, ਜੇ ਆਪਾਂ ਜਿੰਨੇ ਸੈਂਟੈਂਸ ਬਣਾਏ, ਅਗਰ ਉਸੇ ਨੂੰ ਕਿਸੇ 'ਚ ਆਪਾਂ ਕਿਸੇ ਸੈਂਟੈਂਸ ਨੂੰ ਨੈਗੇਟਿਵ ਫਾਰਮ 'ਚ ਲਿਖਣਾ ਹੋਵੇ ਕਿ ਮੈਂ ਸੇਬ ਨਹੀਂ ਖਾਂਦਾ, ਠੀਕ ਹੈ, ਤਾਂ ਇੱਥੇ ਕਿਵੇਂ ਬਣੂਗਾ? I do not, do ਜਾਂ ਡਜ਼ ਦੇ ਵਿੱਚੋਂ ਡੂ ਆਊਗਾ। ਅੱਛਾ, ਡਜ਼ ਕਿੱਥੇ ਕਿੱਥੇ ਆਊਗਾ? ਡਜ਼ ਇਹਨਾਂ ਦੇ ਨਾਲ ਹੀ ਆਊਗਾ, ਹੀ, ਸ਼ੀ, ਇਟ ਦੇ ਨਾਲ ਹੀ, ਠੀਕ ਹੈ। ਅਗਰ ਸੈਂਟੈਂਸ ਦੇ ਸਬਜੈਕਟ ਹੀ, ਸ਼ੀ, ਇਟ ਮਤਲਬ ਥਰਡ ਪਰਸਨ ਸਿੰਗੂਲਰ ਹੋਣ ਤਾਂ ਉੱਥੇ ਡਜ਼ ਲੱਗ ਜੂਗਾ। ਇੱਥੇ ਹੁਣ ਫਿਲਹਾਲ ਹੈ ਆਈ, ਤਾਂ ਇੱਥੇ ਡੂ ਆਊਗਾ। I do not, verb ਕੀ ਹੋ, ਐਕਸ਼ਨ ਕੀ ਹੈ ਇਹਦੇ ਚ? ਖਾਣਾ। I do not eat ਸੇਬ, ਐਪਲ, ਠੀਕ ਹੈ, ਐਪਲ ਜਾਂ apples. I do not eat apples. Geeta ਗੀਤ ਨਹੀਂ ਗਾਉਂਦੀ, ਕਿ ਗੀਤਾ ਗੀਤ ਨਹੀਂ ਗਾਉਂਦੀ ਮਤਲਬ ਉਹ ਸਿੰਗਰ ਨਹੀਂ ਹੈਗੀ, ਠੀਕ ਹੈ। ਗੀਤਾ ਹੁਣ ਡੂ ਔਰ ਡਜ਼ ਦੇ ਵਿੱਚੋਂ ਕੀ ਆਊਗਾ? ਆਪਾਂ ਜਦੋਂ ਹੀ, ਸ਼ੀ, it subject ਹੋਣ ਤਾਂ ਪੋਜ਼ਿਟਿਵ ਦੇ ਵਿੱਚ ਜਿਹੜੀ ਐਸ ਜਾਂ ਈ ਐਸ ਆਪਾਂ ਇਹਨਾਂ ਨਾਲ ਲਾਉਂਦੇ ਸੀ, ਉਹੀ ਐਸ ਜਾਂ ਈ ਐਸ ਇੱਥੇ ਡਜ਼ ਦੇ ਨਾਲ ਲੱਗ ਜਾਣੀ ਹੈ। ਇੱਥੇ ਮਤਲਬ ਡਜ਼ ਆ ਜਾਊਗਾ। ਗੀਤਾ ਡਜ਼ ਨਾਟ, ਗੀਤ ਨਹੀਂ ਗਾਉਂਦੀ। ਵਰਬ ਕੀ ਆ? ਐਕਸ਼ਨ ਕੀ ਹੋ ਰਿਹਾ ਇਹਦੇ ਚ? ਕੰਮ ਕੀ ਹੋ ਰਿਹਾ? ਗਾਉਣਾ। I do, Geeta does not sing, ਕੀ ਨਹੀਂ ਗਾਉਂਦੀ? ਗੀਤ, ਸੌਂਗਸ, ਠੀਕ ਹੈ। Geeta does not sing songs. ਹੁਣ ਜੇ ਆਪਾਂ ਇਹੀ ਟੈਂਸ ਨੂੰ ਆਪਾਂ ਇੰਟਰੋਗੇਟਿਵ ਫਾਰਮ ਚ ਵਰਤਣਾ ਹੋਵੇ, ਕੁਐਸਚਨ ਕਰਨ ਵਾਸਤੇ ਵਰਤਣਾ ਹੋਵੇ, ਤਾਂ ਉਹਦੇ ਵਾਸਤੇ ਫਾਰਮੂਲਾ ਕੀ ਹੈ? ਅਗਰ ਆਪਾਂ ਇਹਨੂੰ ਇੰਟਰੋਗੇਟਿਵ ਸੈਂਟੈਂਸ ਬਣਾਉਣੇ ਆ ਇਸ ਟੈਂਸ ਦੇ ਨਾਲ, ਤਾਂ ਉਹਦੇ ਵਾਸਤੇ ਫਾਰਮੂਲਾ ਕੀ ਹੈ? ਇੱਥੇ ਡੂ ਜਾਂ ਡਜ਼ ਜਿਹੜਾ ਹੈ ਅੱਗੇ ਆ ਜਾਊਗਾ, ਇਸ ਤੋਂ ਬਾਅਦ ਆਊਗਾ ਸਬਜੈਕਟ, ਫਿਰ ਆਊਗੀ ਵਰਬ ਦੀ ਫਰਸਟ ਫਾਰਮ, ਫਿਰ ਆਊਗਾ ਆਬਜੈਕਟ। ਜਿਵੇਂ ਆਪਾਂ ਕਹਿਣਾ ਹੋਵੇ, ਜਿਵੇਂ ਆਪਾਂ ਸਪੋਜ਼ ਕਰੋ ਕਿਸੇ ਨੂੰ ਪੁੱਛਦੇ ਹਾਂ ਕਿ ਤੈਨੂੰ ਆਹ ਕਿਤਾਬ ਪਸੰਦ ਆ, ਕਿ ਮੈਨੂੰ ਤਾਂ ਇਹ ਕਿਤਾਬ ਪਸੰਦ ਆ, ਤੈਨੂੰ ਇਹ ਕਿਤਾਬ ਇਹ ਕਿਤਾਬ ਪਸੰਦ ਆ, ਠੀਕ ਹੈ, ਤੈਨੂੰ ਇਹ ਕਿਤਾਬ ਪਸੰਦ ਆ। ਤਾਂ ਲਿਖਣ ਦੇ ਵਿੱਚ ਦੇਖੋ ਇਹ ਲਿਖਿਆ ਜਾਊਗਾ ਕੀ ਤੈਨੂੰ ਇਹ ਕਿਤਾਬ ਪਸੰਦ ਹੈ, ਕੀ ਤੈਨੂੰ ਇਹ ਕਿਤਾਬ ਪਸੰਦ ਹੈ। ਪਰ ਇੱਕ ਚੀਜ਼ ਦੇਖੋ, ਇਹ ਸਿਰਫ ਲਿਖਿਆ ਇਦਾਂ ਕਿਤਾਬਾਂ 'ਚ ਹੀ ਜਾਂਦਾ ਜਾਂ ਆਪਾਂ ਲਿਖਣ ਵੇਲੇ ਹੀ ਇਦਾਂ ਵਰਤਦੇ ਹਾਂ, ਹਨਾ, ਕੀ ਤੈਨੂੰ ਇਹ ਕਿਤਾਬ ਪਸੰਦ ਹੈ। ਆਮ ਭਾਸ਼ਾ ਦੇ ਵਿੱਚ ਆਪਾਂ ਇਹ ਵਰਡ ਕੀ ਕਦੇ ਨਹੀਂ ਵਰਤਦੇ। ਆਪਾਂ ਸਿੱਧੇ ਹੀ ਕਹਿੰਦੇ ਹੁੰਦੇ ਕਿ ਤੈਨੂੰ ਆਹ ਕਿਤਾਬ ਪਸੰਦ ਆ। ਇਹਦੇ 'ਚ ਆਪਾਂ ਕਿਤੇ ਵੀ ਕੀ ਸ਼ਬਦ ਨਹੀਂ ਲਾਇਆ ਕਿ ਕੀ ਤੈਨੂੰ ਇਹ ਕਿਤਾਬ ਪਸੰਦ ਹੈ। ਆਪਾਂ ਸਿੱਧੇ ਹੀ ਪੁੱਛ ਲੈਂਦੇ ਹੁੰਦੇ ਹਾਂ ਕਿ ਤੈਨੂੰ ਆਹ ਕਿਤਾਬ ਪਸੰਦ ਆ। ਉਹਦਾ ਮਤਲਬ ਕਿ ਆਪਾਂ ਕਿਸੇ ਨੂੰ ਕੁਐਸਚਨ ਹੀ ਕਰ ਰਹੇ ਹੁੰਦੇ ਆ, ਠੀਕ ਹੈ। ਤੈਨੂੰ ਇਹ ਕਿਤਾਬ ਪਸੰਦ ਆ, ਤਾਂ ਡੂ ਜਾਂ ਡਜ਼ ਦੇ ਵਿੱਚੋਂ ਇੱਕ ਚੀਜ਼ ਅੱਗੇ ਆਊਗੀ, ਸੇਮ ਉਹੀ ਕਿ ਡਜ਼ ਤਾਂ ਅੱਗੇ ਆਊਗਾ ਜੇ ਆਪਾਂ ਜਿਹੜਾ ਕੁਐਸਚਨ ਕਰ ਰਹੇ ਹਾਂ ਹੀ, ਸ਼ੀ, ਇਟ ਇਹਨਾਂ ਤਿੰਨਾਂ ਨੂੰ, ਠੀਕ ਹੈ। ਤਾਂ ਹੁਣ ਆਪਾਂ ਕੁਐਸਚਨ ਕਰ ਰਹੇ ਹਾਂ ਯੂ, ਤੈਨੂੰ, ਯੂ ਨੂੰ, ਤਾਂ ਇੱਥੇ ਯੂ ਹੈ, ਇਸੇ ਕਰਕੇ ਡੂ ਹੀ ਆਊਗਾ, ਡਜ਼ ਨਹੀਂ ਆਊਗਾ। Do you do you ਤੈਨੂੰ ਇਹ ਕਿਤਾਬ ਪਸੰਦ ਆ? ਪਸੰਦ ਵਰਬ ਕੀ ਹੈ ਇਹਦੇ ਚ? ਪਸੰਦ। Do you like, ਕੀ ਚੀਜ਼ ਪਸੰਦ ਆ? ਇਹ ਕਿਤਾਬ। Do you like this book, ਪਿੱਛੇ ਆਊਗਾ ਕੁਐਸਚਨ ਮਾਰਕ, ਠੀਕ ਹੈ। ਤਾਂ ਇੱਕ ਤਾਂ ਪੋਜ਼ਿਟਿਵ ਫਾਰਮ ਹੁੰਦੀ ਹੈ, ਇੱਕ ਨੈਗੇਟਿਵ ਹੁੰਦੀ ਹੈ, ਇੱਕ ਇੰਟਰੋਗੇਟਿਵ ਹੁੰਦੀ ਆ, ਇੱਕ ਇੰਟਰੋਗੇਟਿਵ ਨੈਗੇਟਿਵ ਹੁੰਦੀ ਆ।
ਇੰਟਰੋਗੇਟਿਵ ਨੈਗੇਟਿਵ ਫਾਰਮ ਵੀ ਹੁੰਦੀ ਆ। ਜਿਵੇਂ ਆਪਾਂ ਕਹਿਣਾ ਹੋਵੇ ਕਿ ਤੈਨੂੰ ਆਹ ਕਿਤਾਬ ਪਸੰਦ ਨਹੀਂ, ਠੀਕ ਹੈ, ਆਪਾਂ ਮਤਲਬ ਕਿਸੇ ਨੂੰ ਪੁੱਛ ਵੀ ਰਹੇ ਹਾਂ, ਪੁੱਛ ਰਹੇ ਹਾਂ ਇਹ ਤੇ ਪਰ ਆਪਾਂ ਐਕਸਪੈਕਟ ਅਗਲੇ ਤੋਂ ਇਹ ਕਰ ਰਹੇ ਹਾਂ ਕਿ ਉਹਨੂੰ ਸ਼ਾਇਦ ਇਹ ਕਿਤਾਬ ਪਸੰਦ ਆਉਣੀ ਚਾਹੀਦੀ ਸੀ, ਤੈਨੂੰ ਆਹ ਕਿਤਾਬ ਪਸੰਦ ਨਹੀਂ, ਹਨਾ। ਜਿਵੇਂ ਮੰਨ ਕੇ ਚੱਲੋ ਤੁਸੀਂ ਕਿਸੇ ਨੂੰ ਦੁਕਾਨ ਤੇ ਲੈ ਕੇ ਗਏ ਤਾਂ ਕਿਤਾਬਾਂ ਵਾਲੇ ਤੇ, ਤੁਸੀਂ ਉਹਦੇ ਵਾਸਤੇ ਇੱਕ ਕਿਤਾਬ ਦੇਖੀ, ਕਿਤਾਬ ਪਸੰਦ ਕੀਤੀ, ਤਾਂ ਤੁਸੀਂ ਉਹਨੂੰ ਦਿਖਾਈ, ਉਹ ਕਹਿੰਦਾ ਕਿ ਨਹੀਂ ਕਿਤਾਬ ਵਧੀਆ ਨਹੀਂ, ਤਾਂ ਜਾਂ ਉਹ ਨੱਕ ਬੁੱਲ ਜੇ ਮਾਰਦਾ ਕਿਤਾਬ ਨੂੰ ਦੇਖ ਕੇ, ਤਾਂ ਆਪਾਂ ਸਿੱਧਾ ਸਿੱਧਾ ਆਮ ਭਾਸ਼ਾ 'ਚ ਇਹੀ ਪੁੱਛ ਲਿਆ, ਕੀ ਗੱਲ ਕਿਤਾਬ ਪਸੰਦ ਨਹੀਂ, ਹਨਾ। ਤਾਂ ਉਹ ਜਿਹੜਾ ਹੈ ਕੁਐਸਚਨ ਵੀ ਪੁੱਛ ਲਿਆ, ਉਹਦੇ 'ਚ ਉਹਦੇ 'ਚ ਨਹੀਂ ਵੀ ਆ ਗਿਆ। ਤਾਂ ਇਸ ਤਰ੍ਹਾਂ ਜਿਹੜੇ ਸੈਂਟੈਂਸ ਹੈਗੇ ਆ ਉਹ ਇੰਟਰੋਗੇਟਿਵ ਨੈਗੇਟਿਵ ਫਾਰਮ 'ਚ ਬਣਦੇ ਆ। ਜਿਵੇਂ ਡੂ ਜਾਂ ਡਜ਼ ਇੱਥੇ ਆਊਗਾ ਅੱਗੇ ਜਮਾ, ਫਿਰ ਆਊਗਾ ਸਬਜੈਕਟ, ਫਿਰ ਆਊਗਾ ਨਾਟ, ਫਿਰ ਵਰਬ ਦੀ ਫਰਸਟ ਫਾਰਮ, ਫਿਰ ਆਬਜੈਕਟ, ਫਿਰ ਕੁਐਸਚਨ ਮਾਰਕ। ਜਿਵੇਂ ਕੀ ਤੈਨੂੰ ਇਹ ਕਿਤਾਬ ਪਸੰਦ ਨਹੀਂ, ਲਿਖਣ 'ਚ ਇੱਦਾਂ ਲਿਖਿਆ ਜਾਊਗਾ, ਆਮ ਭਾਸ਼ਾ 'ਚ ਆ ਜਾਊਗਾ ਕੀ ਗੱਲ ਤੈਨੂੰ ਇਹ ਕਿਤਾਬ ਪਸੰਦ ਨਹੀਂ, ਹਨਾ। Do you not like this book? Don't you like this book? ਆਮ ਇਹਨੂੰ ਬੋਲਣ 'ਚ ਆਪਾਂ ਕੀ ਬੋਲਾਂਗੇ ਕਿ don't you like this book, do you not like this book book ਠੀਕ। ਤਾਂ Present Indefinite ਜਿਹੜਾ ਹੈ ਉਹਨੂੰ ਦਾ ਹੈ, ਦੀ ਹੈ, ਦੇ ਹਨ। ਹਰ ਵਾਰੀ ਜਦੋਂ ਆਪਾਂ ਸੈਂਟੈਂਸ ਬਣਾਉਣੇ ਹੁੰਦੇ ਆ ਤਾਂ ਇਹ ਚੀਜ਼ਾਂ ਨਾ ਲੱਭਣ ਦੀ ਕੋਸ਼ਿਸ਼ ਕਰਿਆ ਕਰੋ ਕਿ ਇਹਦੇ ਚ ਦਾ ਹੈ, ਦੀ ਹੈ, ਦੇ ਹਨ, ਇਹ ਚੀਜ਼ਾਂ ਆਈਆਂ ਕਿ ਨਹੀਂ ਆਈਆਂ। ਠੀਕ ਹੈ, ਆਮ ਤੌਰ ਤੇ ਜ਼ਿਆਦਾਤਰ ਜਿਹੜੇ ਹੈਗੇ ਆ ਸੈਂਟੈਂਸ ਬਣਦੇ ਉਹਦੇ 'ਚ ਇਹ ਚੀਜ਼ਾਂ ਪਿੱਛੇ ਹੁੰਦੀਆਂ, ਦਾ ਹੈ, ਦੀ ਹੈ, ਦੇ ਹਨ ਜ਼ਰੂਰ ਹੁੰਦੀਆਂ, ਪਰ ਸਿਰਫ ਉਹੀ ਚੀਜ਼ ਨੂੰ ਇਹਦੀ ਪਛਾਣ ਨਾ ਮੰਨਿਆ ਕਰੋ Present Indefinite ਦੀ। ਤਾਂ ਪ੍ਰੈਜ਼ੈਂਟ Present Indefinite ਦੀ ਪਛਾਣ ਕਰਨ ਵਾਸਤੇ ਪੰਜ ਚੀਜ਼ਾਂ ਆਪਾਂ ਜਿਹੜੀਆਂ ਹੈਗੀਆਂ, ਪੰਜ ਸਿਚੁਏਸ਼ਨਸ ਅੱਜ ਲਿਖੀਆਂ। ਕਿਹੜੀਆਂ ਕਿਹੜੀਆਂ ਸੀਗੀਆਂ? ਸਭ ਤੋਂ ਪਹਿਲਾਂ ਸੀਗਾ ਰੂਟੀਨ, ਜਦੋਂ ਆਪਾਂ ਕਿਸੇ ਦੀ ਰੂਟੀਨ ਦੱਸਣੀ ਹੈ ਜਾਂ ਆਪਣੀ ਰੂਟੀਨ ਦੱਸਣੀ ਆ। ਤਾਂ ਉਸ ਤੋਂ ਬਾਅਦ ਸੀਗਾ ਆਪਣੀ ਲਾਈਕਿੰਗ ਡਿਸਲਾਈਕਿੰਗ, ਆਪਾਂ ਆਪਣੀ ਪਸੰਦ ਬਾਰੇ ਦੱਸਣਾ, ਕਿਸੇ ਦੀ ਪਸੰਦ ਬਾਰੇ ਦੱਸਣਾ, ਠੀਕ ਹੈ। ਇਸ ਤੋਂ ਬਾਅਦ ਆ ਗਿਆ ਹੈਬਿਟ, ਕਿਸੇ ਦੀਆਂ ਆਦਤਾਂ ਬਾਰੇ ਦੱਸਣਾ ਹੋਵੇ ਤਾਂ ਵੀ Present Indefinite use ਹੁੰਦਾ। ਯੂਨੀਵਰਸਲ ਫੈਕਟ, ਜਿਹੜੀਆਂ ਚੀਜ਼ਾਂ ਸਾਰੇ ਪਾਸੇ ਹੀ ਇੱਕੋ ਜਿਹੀਆਂ ਰਹਿੰਦੀਆਂ, ਕਦੇ ਬਦਲੀਆਂ ਨਹੀਂ ਜਾ ਸਕਦੀਆਂ, ਉਹਨਾਂ ਨੂੰ ਯੂਨੀਵਰਸਲ ਫੈਕਟ, ਉਹਨਾਂ ਵਾਸਤੇ ਵੀ ਆਪਾਂ Present Indefinite use ਕਰਦੇ ਹਾਂ। ਜਨਰਲ ਫੈਕਟ, ਜਿਹੜੀਆਂ ਚੀਜ਼ਾਂ ਅੱਜ ਦੀ ਘੜੀ ਅੱਜ ਦੀ ਘੜੀ ਨਹੀਂ ਬਦਲੀਆਂ ਜਾ ਸਕਦੀਆਂ, ਅੱਗੇ ਚੱਲ ਕੇ ਭਾਵੇਂ ਬਦਲ ਜਾਣ, ਠੀਕ ਹੈ। ਤਾਂ ਉਹਨਾਂ ਚੀਜ਼ਾਂ ਵਾਸਤੇ ਵੀ ਆਪਾਂ ਜਿਹੜਾ ਹੈ Present Indefinite ਹੀ ਯੂਜ਼ ਕਰਦੇ ਹਾਂ ਔਰ ਇਹਨਾਂ ਨੂੰ ਅੱਗੇ ਨੈਗੇਟਿਵ ਇੰਟਰੋਗੇਟਿਵ ਔਰ ਇੰਟਰੋਗੇਟਿਵ ਨੈਗੇਟਿਵ ਫਾਰਮ 'ਚ ਯੂਜ਼ ਕੀਤਾ ਜਾ ਸਕਦਾ, ਠੀਕ ਹੈ। ਤਾਂ ਅਗਰ ਇਹਦੇ ਰਿਗਾਰਡਿੰਗ ਕਿਸੇ ਹੋਰ ਤਰ੍ਹਾਂ ਦਾ ਕਨਫਿਊਜ਼ਨ ਹੋਵੇ, ਕਿਸੇ ਹੋਰ ਤਰ੍ਹਾਂ ਦਾ ਡਾਊਟ ਹੋਵੇ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਔਰ ਅਗਰ ਸਾਡਾ ਚੈਨਲ ਦਾ ਕੰਟੈਂਟ ਜਿਹੜਾ ਹੈ ਸਾਡੇ ਦਾ ਪਸੰਦ ਆਵੇ, ਤਾਂ ਚੈਨਲ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.